ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਹੈਗੀ ਹੈ ਜੀ ਤਰੀਕ ਪੱਚੀ ਮਈ ਦੋ ਹਜ਼ਾਰ ਪੱਚੀ, ਪੱਚੀ ਪੱਚੀ ਹੋਈ ਪਈ ਹੈਗੀ ਮਿੱਤਰੋ। ਤੇ ਅੱਜ ਹੈਗਾ ਜੀ ਆਪਣੇ ਗਾਣੇ ਦਾ ਸ਼ੂਟ ਤੇ ਡ੍ਰੀਮਲੈਂਡ ਫਿਲਮ ਸਿਟੀ ਬਠਿੰਡਾ। ਤੇ ਕਾਲ ਟਾਈਮ ਹੈਗਾ ਜੀ ਆਪਣਾ ਸਵੇਰੇ ਨੌ ਕੁ ਵਜੇ ਤੇ ਤਕਰੀਬਨ ਇਸ ਟਾਈਮ ਅੱਠ ਸਵਾ ਕੁ ਅੱਠ ਦਾ ਟਾਈਮ ਹੋ ਗਿਆ ਜੀ। ਤੇ ਆਰਾਮ ਨਾਲ ਪਹੁੰਚ ਜਾਂਗੇ ਆਪਾਂ, ਚਾਲੀ ਪੰਤਾਲੀ ਕੁ ਮਿੰਟ ਦਾ ਆਪਣਾ ਰਸਤਾ ਹੈਗਾ ਜੀ। ਤੇ ਇਸ ਡਾਇਰੈਕਟਰ ਦੇ ਨਾਲ ਅੱਜ ਆਪਣਾ ਚੌਥਾ ਗਾਣਾ ਚੱਲਿਆ ਜੀ ਆਪਾਂ ਕਰਨ। ਤੇ ਇਸ ਤੋਂ ਪਹਿਲਾਂ ਆਪਾਂ ਦੋ ਤਿੰਨ ਗਾਣੇ ਕਰ ਚੁੱਕੇ ਹਾਂ ਜੀ ਅਲੱਗ-ਅਲੱਗ ਲੋਕੇਸ਼ਨਾਂ ਤੇ, ਲੁ- ਲੁਧਿਆਣੇ, ਫਿਰੋਜ਼ਪੁਰ ਤੇ ਨਿਹਾਲ ਸਿੰਘ ਵਾਲਾ ਜੀ। ਤੇ ਬਾਕੀ ਗਾਣਾ ਕਿੰਨਾ ਦਾ ਹੈਗਾ ਜੀ ਇਹ ਆਪਾਂ ਨੂੰ ਉੱਥੇ ਜਾ ਕੇ ਪਤਾ ਲੱਗਣਾ, ਕਿਉਂਕਿ ਆਪਣਾ ਸਿੰਗਰ ਦੇ ਬਾਰੇ ਪਤਾ ਨਹੀਂ ਕੀਤਾ ਵੀ ਕੌਣ ਹੈਗਾ। ਬਸ ਇੰਨਾ ਜ਼ਰੂਰ ਪਤਾ ਵੀ ਗਾਣਾ ਰੋਮਾਂਟਿਕ ਹੈ। ਗਾਣਾ ਆਪਾਂ ਸੁਣ ਲਿਆ, ਗਾਣਾ ਜੀ ਬਹੁਤ ਘੈਂਟ ਹੈਗਾ। ਤੇ ਆਓ ਫਿਰ ਆਪਾਂ ਚੱਲਦੇ ਆਂਗੇ ਡ੍ਰੀਮਲੈਂਡ ਫਿਲਮ ਸਿਟੀ ਦੇ ਵਿੱਚ, ਅੱਜ ਦਾ ਤੁਹਾਨੂੰ ਸ਼ੂਟ ਦਿਖਾਉਣੇ ਆ ਜੀ। ਤੇ ਮਿਲਦੇ ਆਂ ਫਿਰ ਆਪਾਂ ਤੁਹਾਨੂੰ ਉੱਥੇ। ਲਓ ਜੀ, ਬਾਬੇ ਦਾ ਨਾਮ ਲੈ ਕੇ ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋਈ ਵਰ ਦਿੱਤਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਜੀ ਆਪਾਂ ਅੱਜ ਦੇ ਸ਼ੂਟ ਲਈ ਰਵਾਨਾ ਹੋ ਚੁੱਕੇ ਹਾਂ ਜੀ, ਚਾਲੇ ਪਾਤੇ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਜੀ ਆਪਣਾ ਅੱਜ ਦਾ ਸ਼ੂਟ ਬਹੁਤ ਵਧੀਆ ਸੋਹਣੇ ਤਰੀਕੇ ਨਾਲ ਤੇ ਟਾਈਮ ਦੇ ਨਾਲ ਆਪਣਾ ਅੱਜ ਖਤਮ ਹੋ ਜੇ ਜੀ। ਤੇ ਲੋ ਵੀ ਮਿੱਤਰੋ, ਅੱਜ ਤਰੀਕ ਵੀ ਪੱਚੀ ਆ ਤੇ ਸਾਲ ਵੀ ਪੱਚੀ ਆ। ਤੇ ਜਿਵੇਂ ਕਿ ਅਰਜਨ ਢਿੱਲੋਂ ਦਾ ਗਾਣਾ ਆਇਆ ਸੀ ਕਿ ਪੱਚੀ ਪੱਚੀ ਪੰਜਾਹ ਕੋਈ ਸਾਨੂੰ ਸਾਡੇ ਵਰਗਾ ਦਿਖਾ। ਤੇ ਮਿੱਤਰੋ, ਅੱਜ ਉਸੇ ਲੈਵਲ ਦੀ ਗੱਲਬਾਤ ਹੋਈ ਪਈ ਹੈਗੀ। ਤੇ ਪਿੰਡਾਂ ਵਿੱਚ ਦੀ ਆਪਾਂ ਜਾ ਰਹੇ ਹੈਗੇ ਤੇ ਇੱਥੋਂ ਆਪਾਂ ਮੇਨ ਹਾਈਵੇ ਤੇ ਹੋ ਜਾਂਗੇ, ਉਸ ਤੋਂ ਬਾਅਦ ਬਸ ਫਿਰ ਖਿੱਚੀ ਤੁਰੇ ਜਾਣਾ ਜੀ ਆਪਾਂ ਨਾਨ ਸਟਾਪ ਗੱਡੀ। ਤੇ ਮਿੰਟ ਆਪਾਂ ਨੂੰ ਇੱਥੋਂ ਚਾਲੀ ਪੰਤਾਲੀ ਮਸਾਂ ਹੀ ਲੱਗਣੇ ਨੇਗੇ। ਬਠਿੰਡੇ ਪਹੁੰਚ ਕੇ ਤੇ ਆਪਾਂ ਰੁਕੇ ਹੋਏ ਆ ਜੀ ਥਰਮਲਾਂ ਦੇ ਕੋਲੇ। ਤੇ ਜੇ ਤੁਸੀਂ ਆਪਣਾ ਚੁਟਕੀ ਗਾਣਾ ਦੇਖਿਆ ਹੋਣਾਗਾ ਤਾਂ ਉਹਦੇ ਵਿੱਚ ਆਪਣੇ ਨਾਲ ਇੱਕ ਕੋ ਐਕਟਰ ਸੀਗੇ ਜੀ ਅੰਜਲੀ। ਤੇ ਡਾਇਰੈਕਟਰ ਸਾਹਿਬ ਦੀ ਕਾਲ ਆਈ ਸੀ ਕਿ ਉਹ ਰੇਲਵੇ ਸਟੇਸ਼ਨ ਆ ਗਏ ਤੇ ਉਹਨਾਂ ਨੂੰ ਥਰਮਲਾਂ ਦੇ ਕੋਲੋਂ ਪਿਕ ਕਰ ਲਿਓ। ਤੇ ਫਿਲਹਾਲ ਆਪਾਂ ਉਹਨਾਂ ਦੀ ਵੇਟ ਕਰ ਰਹੇ ਹਾਂ ਕਿ ਤੇ ਲੋਕੇਸ਼ਨ ਆਪਣੀ ਡ੍ਰੀਮਲੈਂਡ ਇੱਥੋਂ ਹੈਗੀ ਹੈ ਜੀ ਪੰਜ ਸੱਤ ਕਿਲੋਮੀਟਰ ਦੂਰ। ਤੇ ਪਹੁੰਚਦੇ ਹਾਂ ਆਪਾਂ। ਤੇ ਡ੍ਰੀਮਲੈਂਡ ਦੇ ਵਿੱਚ ਅੱਜ ਆਪਣਾ ਹੈਗਾ ਜੀ ਦੂਜਾ ਸ਼ੂਟ। ਤੇ ਤਕਰੀਬਨ ਦੋ ਤਿੰਨ ਸਾਲ ਪਹਿਲਾਂ ਇੱਕ ਗਾਣਾ ਕਰਨ ਆਇਆ ਸੀਗਾ ਮੈਂ ਇੱਥੇ, ਤੇ ਸ਼ੂਟ ਵੇਲਾ ਦੇ ਵਿੱਚ ਆਪਾਂ ਦੋ ਤਿੰਨ ਗਾਣੇ ਕਰ ਲਏ ਜੀ। ਬਾਕੀ ਅੱਜ ਕੱਲ ਡ੍ਰੀਮਲੈਂਡ ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ ਹੈਗੀ। ਡ੍ਰੀਮਲੈਂਡ ਫਿਲਮ ਸਿਟੀ ਦੇ ਵਿੱਚ ਆਪਾਂ ਪਹੁੰਚ ਕੇ ਐਂਟਰ ਕੀਤਾ ਜੀ ਤੇ ਸਾਹਮਣੇ ਤੁਹਾਨੂੰ ਮਿਲ ਜੂਗਾ ਜੀ ਇੱਕ ਸੈਲਫੀ ਪੁਆਇੰਟ, ਜਿੱਥੇ ਤੁਸੀਂ ਬੈਠ ਕੇ ਆਪਣੀਆਂ ਫੋਟੋਆਂ ਵਗੈਰਾ ਕਰਵਾ ਸਕਦੇ ਹੋ ਜੀ, ਕਿਉਂਕਿ ਇੱਥੇ ਪ੍ਰੀ ਵੈਡਿੰਗ ਸ਼ੂਟ ਵਗੈਰਾ ਬਹੁਤ ਹੁੰਦੇ ਰਹਿੰਦੇ ਤੇ ਬਹੁਤ ਤਰ੍ਹਾਂ ਦੇ ਇੱਥੇ ਸੈੱਟ ਨੇ। ਤੇ ਪਰ ਮੈਂ ਸੈੱਟ ਇੰਨੇ ਕਵਰ ਨਹੀਂ ਕੀਤੇ ਕਿਉਂਕਿ ਆਪਣਾ ਸੀਗਾ ਜੀ ਸ਼ੂਟ ਥੋੜ੍ਹਾ ਜਿਹਾ ਬਿਜੀ ਸੀਗਾ। ਸਾਹਮਣੇ ਫੋਰਡ ਦੇਖ ਕੇ ਮੇਰੇ ਰਾਜ ਬਰਾੜ ਦਾ ਗੀਤ ਯਾਦ ਆ ਗਿਆ, ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਤੇ ਉਸ ਤੋਂ ਬਾਅਦ ਕੰਟੀਨ 'ਚ ਆ ਗਏ ਜੀ। ਕੰਟੀਨ ਦੇ ਵਿੱਚ ਆ ਕੇ ਬ੍ਰੇਕਫਾਸਟ ਆਰਡਰ ਕੀਤਾ। ਬ੍ਰੇਕਫਾਸਟ ਕਰਕੇ ਉੱਥੇ ਆਪਾਂ ਨੂੰ ਕੰਟੀਨ ਦੇ ਵਿੱਚ ਦੋ ਮਿੱਤਰ ਮਿਲ ਗਏ ਜੀ, ਤੇ ਜਿਹੜੇ ਆਪਣੇ ਨਾਲ ਸ਼ੂਟ ਤੇ ਅੱਜ ਸੀਗੇ ਕੋ ਐਕਟਰ, ਤੇ ਉਹਨਾਂ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਕਿਹੜਾ ਪਿੰਡ ਆ ਬਾਈ ਦਾ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਅੱਜ ਬਾਈ ਨਾਲ ਅ, ਪਹਿਲਾ ਗਾਣਾ ਸ਼ੂਟ ਕਰਨ ਆਏ ਆ। ਬੁਢਲਾਡਾ ਵਾਲਾ ਪਿੰਡ ਆ, ਜ਼ਿਲ੍ਹਾ ਮੁਕਤਸਰ, ਤੇ ਅ, ਮੇਰਾ ਆਪਣਾ ਪਿੰਡ ਆ ਗਹਿਰੀ ਬੁੱਟਰ, ਡੱਬਵਾਲੀ ਰੋਡ ਤੇ ਪੈਂਦਾ ਹੈਗਾ। ਤੇ ਅ, ਬਾਈ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ। ਕਾਫੀ ਅ, ਫਿਲਮਾਂ ਤੇ ਗਾਣਿਆਂ 'ਚ ਬਾਈ ਨੇ ਕੰਮ ਕੀਤਾ ਹੋਇਆ ਹੈ।
ਤੇ ਤੇ ਬਾਈ ਵੀ ਯਾਰ ਘੈਂਟ ਐਕਟਰ ਹੈਗਾ ਪੂਰਾ, ਕਾਫੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕਿਆ ਹੈਗਾ।
ਤੇ
ਬਾਕੀ ਚੱਲੀ ਜਾਂਦਾ ਪ੍ਰੋਜੈਕਟ। ਅੱਜ ਬਠਿੰਡੇ ਪਹੁੰਚੇ ਹੋਏ ਆਂਗੇ ਡ੍ਰੀਮਲੈਂਡ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਬਲੌਗ ਦੇ ਸਟਾਰਟਿੰਗ ਤੇ ਦੱਸਿਆ ਹੋਇਆ ਸੀਗਾ। ਤੇ ਅੱਜ ਡ੍ਰੀਮਲੈਂਡ ਬਠਿੰਡੇ ਤੇ ਆਪਣਾ ਇੱਥੇ ਸੈਕੰਡ ਪ੍ਰੋਜੈਕਟ ਆ। ਬਾਈ ਕਹਿੰਦਾ ਮੈਂ ਇੱਥੇ ਬਹੁਤ ਵਾਰ ਆ ਚੁੱਕਿਆ ਜੀ। ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ ਆ। ਗਾਣੇ ਦੇ ਹੁਣ ਸਿੰਕ ਹੋ ਰਹੇ ਆ ਤੇ ਸਾਡੇ ਦੋ ਤਿੰਨ ਸ਼ਾਟ ਹੋ ਚੁੱਕੇ ਨੇ ਜੀ। ਤੇ ਮਿਲਦੇ ਆ ਫਿਰ ਆਪਾਂ ਤੁਹਾਨੂੰ ਅਗਲੇ ਚੇਂਜ ਦੇ ਨਾਲ। ਗੱਲਾਂ ਬਾਤਾਂ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਜੀ ਸੈੱਟ ਤੇ, ਜਿੱਥੇ ਤੇਜੀ ਬਾਈ ਤੇ ਡਾਇਰੈਕਟਰ ਸਾਹਿਬ ਸਾਨੂੰ ਸੀਨ ਸਮਝਾ ਰਹੇ ਸੀਗੇ।
ਹਾਂਜੀ।
ਤੇ ਉਹ ਸੀਨ ਕਰਨ ਤੋਂ ਬਾਅਦ ਬਾਈ ਜੀ ਅਸੀਂ ਦੋ ਚਾਰ ਬਣਾਈਆਂ ਰੀਲਾਂ, ਤੇ ਰੀਲਾਂ ਦੇਖਣ ਵਾਸਤੇ ਤੁਸੀਂ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ ਜੀ ਨਵੀਂ ਅਪਡੇਟ ਲਈ, ਦਾ Rana Daraj। ਤੇ ਇੱਕ ਦੋ ਰੀਲਾਂ ਬਣਾ ਕੇ ਫਿਰ ਅਸੀਂ ਜੀਪ ਦੇ ਵਿੱਚ ਰੀਲਾਂ ਰੂਲਾਂ ਬਣਾਈਆਂ ਜੀ। ਤੇ ਇਹ ਰੀਲਾਂ ਬਣਾ ਕੇ ਫਿਰ ਅਸੀਂ ਅਲੱਗ ਲੋਕੇਸ਼ਨ ਤੇ ਅਲੱਗ ਸੈੱਟ ਦੇ ਉੱਤੇ ਪਹੁੰਚ ਗਏ, ਜਿੱਥੇ ਸਾਡਾ ਸ਼ਾਟ ਸੀਗਾ। ਤੇ ਉੱਥੇ ਸਾਨੂੰ ਡੀਓਪੀ ਤੇ ਡਾਇਰੈਕਟਰ ਸਾਹਿਬ ਸੀਨ ਸਮਝਾ ਰਹੇ ਨੇ ਵੀ ਕਿੱਦਾਂ ਕਰਨਾ ਗਾ। ਤੇ ਇਹ ਹੈ ਜੀ ਆਪਣੇ ਨਾਲ ਆਪਣੇ ਕੋ ਐਕਟਰ, ਤੇ ਜਿਨ੍ਹਾਂ ਨਾਲ ਆਪਣਾ ਸੈਕੰਡ ਪ੍ਰੋਜੈਕਟ ਹੈ ਜੀ। ਇਸ ਤੋਂ ਪਹਿਲਾਂ ਤੁਸੀਂ ਚੁਟਕੀ ਗਾਣੇ ਦੇ ਵਿੱਚ ਤੁਸੀਂ ਸਾਨੂੰ ਦੇਖਿਆ ਹੋਣਾਗਾ। ਤੇ ਇਹ ਸੀਨ ਫਿਲਮਾਉਣ ਤੋਂ ਬਾਅਦ ਅਸੀਂ ਇੱਕ ਹੋਰ ਲੋਕੇਸ਼ਨ ਦੇ ਉੱਤੇ ਆ ਗਏ ਤੇ ਇੱਥੇ ਥੋੜ੍ਹਾ ਜਿਹਾ ਵਿਆਹ ਵਾਲਾ ਸੀਨ ਫਿਲਮਾਉਣਾ ਸੀਗਾ। ਢਿੱਲੋਂ
ਕਿਉਂ, ਨਾਰਮਲ ਹੀ ਹੈ?
ਬੀਪੀ ਆ ਗਿਆ ਬਾਈ ਜੀ ਆਪਣਾ ਇੱਕ ਸੌ ਅਠੱਤੀ ਤੇ ਇਕਾਨਵੇਂ।
ਅੱਛਾ,
ਚੈੱਕ ਕਰੋ ਤੁਸੀਂ।
ਸਹੀ ਹੈ।
ਹੁਣ ਤੂੰ ਕਰਾ ਦੇ।
ਚੈੱਕ ਕਰਾਉਣਾ ਹੈ?
ਹੂੰ, ਦੇਖਦੇ ਹਾਂ ਮਰੀਜ਼ ਨੂੰ।
ਕਰਾਉਣਾ ਚੈੱਕ?
ਹਾਂ ਹਾਂ, ਦੇਖਦੇ ਹਾਂ।
ਮੈਂ ਡਰ ਤੇ ਨਾ ਕਰੇ।
ਡਰ ਤਾਂ ਲੱਗਦਾ, ਤਾਂ ਹੀ ਤਾਂ ਬੀਪੀ ਵੱਧ ਗਿਆ।
ਐਂ ਲੈ ਲਓ, ਐਂ ਸੀਨ ਲਓ ਨਾ, ਉਹ ਕਰਦੇ ਦਾ।
ਤੇ ਬਹੁਤ ਜਲਦੀ ਹੈ ਦੱਸਦੇ ਟ੍ਰੀਟਮੈਂਟ।
ਲੋ ਜੀ, ਇਹ ਸੀਗਾ ਜੀ ਆਪਣੇ ਸ਼ੂਟ ਦਾ ਇੱਕ ਛੋਟਾ ਜਿਹਾ ਬਲੌਗ ਆ, ਕਿਉਂਕਿ ਬਲੌਗ ਜ਼ਿਆਦਾ ਨਹੀਂ ਬਣਿਆ, ਕਿਉਂਕਿ ਯਾਰ ਸ਼ੂਟ ਤੇ ਤੁਹਾਨੂੰ ਪਤਾ ਹੀ ਹੈ ਹਨਾ, ਥੋੜਾ ਜਿਹਾ ਬਿਜੀ ਸ਼ਡਿਊਲ ਜਿਹਾ ਹੋ ਜਾਂਦਾ, ਕਿ ਗਰਮੀ ਬਹੁਤ ਜ਼ਿਆਦਾ ਸੀਗੀ। ਚੇਂਜ ਕਰਨਾ ਹੁੰਦਾ ਸੀ ਫਿਰ ਟੇਕ ਕਰਨਾ ਹੁੰਦਾ ਸੀ, ਚੇਂਜ ਕਰਨਾ ਹੁੰਦਾ ਸੀ ਫਿਰ ਟੇਕ ਕਰਨਾ ਹੁੰਦਾ ਸੀਗਾ, ਤਾਂ ਕਰਕੇ ਛੋਟਾ ਜਿਹਾ ਬਲੌਗ ਆਪਣਾ ਬਣਿਆਗਾ ਜੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ, ਕਿਉਂਕਿ ਰਾਤ ਮੈਂ ਥੋੜਾ ਜਿਹਾ ਲੇਟ ਹੋ ਗਿਆ ਸੀਗਾ। ਤੇ ਬਲੌਗ ਆਪਾਂ ਅੱਜ ਅਗਲੇ ਦਿਨ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਸਾਂਝੀਆਂ ਕਰਕੇ ਐਂਡ ਕਰ ਰਹੇ ਹਾਂ ਬਲੌਗ ਦਾ। ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਵੇਗਾ। ਜੇ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਜੀ ਆਪਾਂ ਤੁਹਾਨੂੰ ਇੱਕ ਹੋਰ ਛੋਟੇ ਜਿਹੇ ਤੇ ਘੈਂਟ ਜਿਹੇ ਬਲੌਗ ਦੇ ਨਾਲ। Keep watching Rana Daraj vlog.